Punjab ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦਿੱਲੀ ਦੇ ਸੁਪਰੀਮੋ ਕੇਜਰੀਵਾਲ ਨੇ ਸ਼ੁੱਕਰਵਾਰ ਨੂੰ ਪੰਜਾਬੀਆਂ ਨੂੰ ਇੱਕ ਹੋਰ ਵੱਡਾ ਤੋਹਫਾ ਦਿੱਤਾ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ 400 ਮੁਹੱਲਾ ਕਲੀਨਿਕਾਂ ਦਾ ਉਦਘਾਟਨ ਕੀਤਾ ਗਿਆ ਤੇ ਉੱਥੇ ਹੀ ਲੁਧਿਆਣਾ ਸ਼ਹਿਰ ਦੇ ਵਿੱਚ ਵੀ 34 ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ। ਜੇਕਰ ਗੱਲ ਕਰੀਏ ਹਲਕਾ ਆਤਮਨਗਰ ਦੀ, ਤਾਂ ਹਲਕਾ ਆਤਮਨਗਰ ਦੇ ਵਿੱਚ ਤਿੰਨ ਥਾਵਾਂ ਤੇ ਮੁਹੱਲਾ ਕਲੀਨਿਕ ਦਾ ਉਦਘਾਟਨ ਕੀਤਾ ਗਿਆ। ਇਸ ਦੌਰਾਨ Aam Aadmi Party ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਅਤੇ ਡੀਸੀ ਸੁਰਭੀ ਮਲਕ ਵੀ ਮੌਜੂਦ ਰਹੇ।
ਕੰਮ ਹੈ ਮੇਰੀ ਜਿੰਦਾਬਾਦ ਯਾਰ। ਮੈਂ ਧੰਨਵਾਦ ਕਰਨਾ ਚਾਹੁੰਦਾ ਸ਼੍ਰੀ ਅਰਵਿੰਦ ਕੇਜਰੀਵਾਲ ਦਾ, ਜਿਨ੍ਹਾਂ ਦੀ ਸੋਚ ਨੇ ਇੱਕ ਸਿਹਤਮੰਦ Punjab ਬਣਾਉਣ ਲਈ ਸਭ ਤੋਂ ਪਹਿਲਾਂ ਸ਼ੁਰੂਆਤ ਉਹਨਾਂ ਨੇ ਦਿੱਲੀ ਵਿੱਚ ਕੀਤੀ। ਲੋਕਾਂ ਦੀ ਸਿਹਤ ਸੰਬੰਧੀ ਸਹੂਲਤਾਂ ਨੂੰ ਲੈ ਕੇ ਉਹਨਾਂ ਦੇ ਨਕਸ਼ੇ ਕਦਮਾਂ ਦੇ ਚੱਲਦੇ ਸਾਡੇ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹੀ ਜਿਹੜੀ ਸਹੂਲਤ ਹੈ ਉਹ Punjab ਦੇ ਵਿੱਚ ਸ਼ੁਰੂ ਕੀਤੀ ਹੈ। ਪਹਿਲਾਂ 100 ਮੁਹੱਲਾ ਕਲੀਨਿਕ 15 ਅਗਸਤ ਨੂੰ ਸ਼ੁਰੂ ਕੀਤਾ ਗਿਆ ਸੀ। ਅੱਜ ਕੁੱਲ 400 ਹੋਰ ਮੁਹੱਲਾ ਕਲੀਨਿਕ ਜਿਹੜੇ ਨੇ ਉਹ Punjab ਦੇ ਵਿੱਚ ਸ਼ੁਰੂਆਤ ਕਰਕੇ ਲੋਕਾਂ ਨਾਲ ਜੋ ਵਾਅਦਾ ਕੀਤਾ ਸੀ ਹੈਲਥ ਤੇ ਐਜੂਕੇਸ਼ਨ ਦਾ, ਉਸ ਦੇ ਵੱਲ ਜਿਹੜੇ ਨੇ ਕਦਮ ਉਹਨਾਂ ਨੇ ਵਧਾਏ ਨੇ ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ। ਛੱਡ ਦੇ, don't worry.
ਹਾਂਜੀ, ਅੱਜ ਮਾਨਯੋਗ ਸੀਐਮ Punjab ਸਰਦਾਰ ਭਗਵੰਤ ਮਾਨ ਦੀ ਰਹਿਨੁਮਾਈ ਹੇਠ 400 ਆਮ ਆਦਮੀ ਕਲੀਨਿਕਸ ਅੱਜ ਇੱਕ ਟਾਈਮ ਤੇ ਹੀ ਪੂਰੇ Punjab ਦੇ ਵਿੱਚ ਇਨੋਗਰੇਟ ਕੀਤੇ ਗਏ, ਉਹਨਾਂ ਦਾ ਉਦਘਾਟਨ ਕੀਤਾ ਗਿਆ ਹੈ। ਸਾਰੇ ਐਮਐਲਏ ਸਾਹਿਬਾਨ ਆਪਣੇ ਆਪਣੇ ਹਲਕੇ ਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਉਦਘਾਟਨ ਕਰ ਰਹੇ ਨੇ ਤੇ 100 ਪਹਿਲਾਂ ਬਣ ਗਏ ਸੀਗੇ ਤੇ ਅੱਜ ਦੇ ਦਿਹਾੜੇ 500 ਜਿਹੜੇ ਆਮ ਆਦਮੀ ਕਲੀਨਿਕਸ ਨੇ ਉਹ ਬਣੇ ਨੇ। ਲੋਕਾਂ ਨੂੰ ਬਹੁਤ ਬਹੁਤ ਸਹੂਲਤਾਂ ਮਿਲੀਆਂ ਨੇ। 41 ਡਾਇਗਨੋਸਟਿਕ ਟੈਸਟ ਇੱਥੇ ਹੈਗੇ ਆ ਤੇ ਨਾਲ ਦਵਾਈਆਂ ਬਹੁਤ ਸਾਰੀਆਂ ਫ੍ਰੀ ਦੇ ਵਿੱਚ ਲੋਕਾਂ ਨੂੰ ਮੁਹੱਈਆ ਕਰਵਾਈਆਂ ਜਾਣਗੀਆਂ। ਤੇ ਅਸੀਂ ਤੁਹਾਡੇ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਰਕਾਰ ਨੇ ਇੱਕ ਬਹੁਤ ਵਧੀਆ ਸੁਵਿਧਾ ਉਪਲਬਧ ਕਰਾਈ ਹੈ, ਅਸੀਂ ਉਹਨਾਂ ਦਾ ਫਾਇਦਾ ਚੱਕੀਏ ਤੇ ਆਪਣੇ ਮੁਹੱਲੇ ਦੇ ਵਿੱਚ ਜੋ ਵੀ ਮੁਹੱਲਾ ਕਲੀਨਿਕ ਜਾਂ ਆਮ ਆਦਮੀ ਕਲੀਨਿਕ ਹੈਗਾ, ਉੱਥੇ ਜਾ ਕੇ ਆਪਣੀ ਸਿਹਤ ਸੰਬੰਧੀ ਜੋ ਵੀ ਸਾਨੂੰ ਦਿੱਕਤਾਂ ਹੈਗੀਆਂ ਉਹ ਜ਼ਰੂਰ ਡਾਕਟਰ ਨੂੰ ਦਿਖਾਉਣ। ਹੁਣ ਸਿਵਲ ਹਸਪੀਟਲ ਜਾ ਕੇ ਲੰਬੀ ਲਾਈਨਾਂ ਦੇ ਵਿੱਚ ਲੱਗਣਾ ਲਾਜ਼ਮੀ ਨਹੀਂ ਹੈ ਤੇ ਤੁਸੀਂ ਆਪਣੇ ਮੁਹੱਲੇ ਦੇ ਵਿੱਚ ਜਾ ਕੇ ਆਪਣਾ ਇਲਾਜ ਕਰਵਾ ਸਕਦੇ ਹੋ। ਲੁਧਿਆਣੇ ਦੇ ਵਿੱਚ ਟੋਟਲ 37 ਆਮ ਆਦਮੀ ਕਲੀਨਿਕਸ ਜਿਹੜੇ ਹੈਗੇ ਆ ਉਹ ਕਰ ਦਿੱਤੇ ਗਏ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਹੈਗੇ ਆ ਉਹ ਲੱਭੇ ਜਾ ਰਹੇ ਨੇ। So there is a number, we will share that with you, but first ਜਿਹੜਾ ਟ੍ਰੈਂਚ ਸੀਗਾ ਉਹਦੇ ਵਿੱਚ 9 ਕੰਪਲੀਟਲੀ ਅਰਬਨ ਸੀਗੇ। ਐਤਕੀ ਆਫ ਕੋਰਸ ਜਗਰਾਉਂ ਦੇ ਵਿੱਚ and Khanna rural plus urban areas ਦੇ ਵਿੱਚ ਕਾਫੀ ਹੈਗੇ ਆ, ਸ਼ਹਿਰ ਦੇ ਵਿੱਚ ਵੀ ਕਾਫੀ ਹੈਗੇ ਆ, ਬਟ ਸਰਕਾਰ ਵਚਨਬੱਧ ਹੈਗੀ ਹੈ ਸਾਰੇ ਇਲਾਕਿਆਂ ਦੇ ਵਿੱਚ ਤੇ ਸਾਰੇ ਮੁਹੱਲਿਆਂ ਦੇ ਵਿੱਚ ਆਮ ਆਦਮੀ ਕਲੀਨਿਕ ਖੋਲ੍ਹਣ।
ਪ੍ਰਾਇਮਰੀ ਹੈਲਥ ਕੇਅਰ ਲੋਕਾਂ ਦੇ ਡੋਰ ਸਟੈਪਸ ਤੇ ਪਹੁੰਚਾਉਣ ਲਈ। ਸੋ ਅੱਜ ਇੱਥੇ 37 ਨਵੇਂ ਕਲੀਨਿਕ ਖੋਲ੍ਹੇ ਗਏ ਹੈ ਤੇ 9 ਪਹਿਲਾਂ ਸੀ ਲੁਧਿਆਣੇ 'ਚ, ਤੇ Punjab ਵਿੱਚ ਜਿਸ ਤਰ੍ਹਾਂ 400 ਹੁਣ ਖੋਲ੍ਹੇ ਗਏ ਹੈ, 100 ਪਹਿਲਾਂ ਸੀ। ਇਹਦੇ 'ਚ ਤਕਰੀਬਨ 41 ਟੈਸਟ ਹੋ ਰਹੇ ਹੈ ਤੇ 85 ਜਿਹੜੀਆਂ ਐਸੈਂਸ਼ੀਅਲ ਮੈਡੀਸਿਨਸ ਅਵੇਲੇਬਲ ਹੈ ਔਰ ਰੈਨੋਵੇਟ ਕੀਤਾ ਗਿਆ ਇਹਨਾਂ ਕਲੀਨਿਕਸ ਨੂੰ। ਸੋ ਇਹ ਇੱਕ ਬਹੁਤ ਅੱਛਾ ਐਂਡੇਵਰ ਹੈ, ਡੋਰ ਸਟੈਪ ਤੇ ਲੋਕਾਂ ਨੂੰ ਇਹ ਸਿਹਤ ਸਹੂਲਤ ਪਹੁੰਚਾ ਕੇ ਇੱਕ ਸਿਹਤਮੰਦ Punjab ਦਾ ਜਿਹੜਾ ਸੁਪਨਾ ਹੈ, ਉਹ ਪੂਰਾ ਕਰਨ 'ਚ ਇੱਕ ਬਹੁਤ ਹੀ ਇੰਪੋਰਟੈਂਟ ਸਟੈਪ ਹੈ।
ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ, SMZ news. ਵਿਸ਼ਵ ਪ੍ਰਸਿੱਧ ਨੰਬਰ 1, 35 ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ 1 ਕਰੋੜ ਦਾ ਇਨਾਮ, ਹਰ ਸਮੱਸਿਆ ਦਾ 1000% ਗਾਰੰਟਡ ਸਮਾਧਾਨ।